ਸਿੰਕਦਰ ਸਿੰਘ ਮਲੂਕਾ ਹੋਣਾਂ ਦੀ ਘਰ ਵਾਪਸੀ ਹੋਈ ਹੈ, ਕਿਵੇਂ ਦੇਖਦੇ ਹੋ?
ਚਲੇ ਗਏ ਆ, ਉੱਥੇ ਕਿਹੜਾ ਪਹਿਲਾਂ ਵੀ ਉੱਥੇ ਹੀ ਸੀਗੇ। ਜੇ ਦੇਖਿਆ ਜਾਵੇ 17 ਚ ਵੀ ਉੱਥੇ ਹੀ ਸੀ ਸਾਰੇ, 19 ਚ ਵੀ ਉੱਥੇ ਹੀ ਸਾਰੇ, 24 ਚ ਵੀ ਉੱਥੇ ਹੀ ਸਾਰੇ, 22 ਚ ਵੀ ਉੱਥੇ ਸੀ ਸਾਰੇ ਤੇ ਹੁਣ ਵੀ ਸਾਰੇ ਉੱਥੇ ਹੀ ਸੀਗੇ। ਤੇ ਕੋਈ ਐਸੀ ਗੱਲ ਨਹੀਂ, ਇਹਦੇ ਨਾਲ ਕਿਹੜੀ ਕੋਈ ਸ਼ਕਤੀ ਬਣ ਜਾਣੀ ਹੈ। ਸਿੰਕਦਰ ਸਿੰਘ ਮਲੂਕਾ ਵੈਸੇ ਤਾਂ ਸਾਡੇ ਨਾਲ ਕਦੀ ਆਏ ਹੀ ਨਹੀਂ। ਪਹਿਲਾਂ ਪਹਿਲਾਂ ਸਾਡੀਆਂ ਮੀਟਿੰਗਾਂ 'ਚ ਬੈਠਦੇ ਵੀ ਰਹੇ ਆ। ਬਾਅਦ 'ਚ ਅਸੀਂ ਸੁਧਾਰ ਲਹਿਰ ਇੱਕ ਟੀਮ ਬਣੀ ਹੈ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਸੀਂ ਜਦੋਂ ਸ਼ਿਕਾਇਤ ਲੈ ਕੇ ਗਏ ਹਾਂ, ਉਹ ਉੱਥੇ ਵੀ ਨਹੀਂ ਗਏ, ਨਾ ਉਹਨਾਂ ਦਸਤਖਤ ਕੀਤੇ। ਫਿਰ ਜਿਸ ਵੇਲੇ ਉੱਥੇ ਸੇਵਾ ਸੁਣਾਈ ਹੈ, ਉਹਨਾਂ ਨੇ ਸੇਵਾ ਵੀ ਨਹੀਂ ਭੁਗਤੀ। ਸੋ ਉਹ ਕਦੀ ਨਾ ਸਾਡੀਆਂ ਮੀਟਿੰਗਾਂ 'ਚ ਆਏ ਹੈ ਤੇ ਨਾ ਕੋਈ ਕਿਸੇ ਕਿਸਮ ਦੀ ਕੋਈ ਉਹਨਾਂ ਨਾਲ ਸਾਡੀ ਵੱਖਰੇ ਤੌਰ ਦੇ ਉੱਤੇ ਕੋਈ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ। ਨੌ ਪੁੱਤਰ ਜਿਹੜੇ ਸੀ ਉਹ ਬੀਜੇਪੀ ਚਲੇ ਗਏ। ਸਾਡੇ ਦਿਮਾਗ ਸੀਗਾ ਵੀ ਜਾਂ ਤੇ ਇਹ ਉੱਧਰ ਜਾਣਗੇ ਤੇ ਜਾਂ ਫਿਰ ਉੱਥੋਂ ਛੱਡ ਕੇ ਸਾਡੇ ਨਾਲ ਆ ਜਾਣਗੇ, ਕਿਉਂਕਿ ਅਕਾਲੀ ਦਲ ਨੂੰ ਛੱਡਣਾ ਨਹੀਂ ਸੀ ਚਾਹੁੰਦੇ। ਪਰ ਉਹਨਾਂ ਦਾ ਮਨ ਜਿਹੜਾ ਸੀ ਉੱਥੇ ਟਿਕਿਆ ਸੀ ਭੂੰਦੜ ਸਾਹਿਬ ਨਾਲ, ਕਿ ਬੜੀ ਪੁਰਾਣੀ ਇਹਨਾਂ ਦੀ ਸਾਂਝ ਹੈ। ਸੋ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹ ਦੱਸਦੀ ਸੀ ਉਹਨਾਂ ਦੀ ਨੂੰਹ ਰਾਣੀ ਜਾਂ ਉਹਨਾਂ ਦਾ ਬੇਟਾ ਕਿ ਰੋਜ਼ ਦੇ ਅੱਧਾ ਅੱਧਾ ਘੰਟਾ ਤੇ ਗੱਲਾਂ ਕਰਦੇ ਰਹਿੰਦੇ, ਉਦੋਂ ਦੀ ਗੱਲ ਕਰਦੇ ਸੀਗੇ। ਤੇ ਇਸ ਕਰਕੇ ਕਹਿੰਦੇ ਆ ਕਿ ਇਹਨਾਂ ਦੀ ਆਪਸ ਵਿੱਚ ਉਹਨਾਂ ਦੇ ਉੱਥੇ ਹੀ ਤਾਰ ਵੱਜਦੀ ਰਹਿੰਦੀ ਹੈ। ਤੇ ਕੋਈ ਗੱਲ ਨਹੀਂ ਜੀ।